ਆਹ ਮੇਰਾ ਵੀਜ਼ਾ ਹੈ, ਆਹ ਇੰਡੀਅਨ ਉਹਦੀ ਆਪਣਾ ਇਮੀਗ੍ਰੇਸ਼ਨ ਦੀ ਮੋਹਰ ਲੱਗੀ ਹੈ, ਆਹ ਪਾਕਿਸਤਾਨ ਦੀ ਲੱਗੀ ਆ, ਆਹ ਮੇਰਾ ਵੀਜ਼ਾ ਹੈ। ਭਾਜੀ ਮੇਰੀ ਗੱਲ ਤਾਂ ਸੁਣੋ, ਮੈਨੂੰ ਕੋਈ ਪਾਸਪੋਰਟ ਤਾਂ ਦੋ, ਮੈਂ ਜਾਂਦਾ।
ਸਰ ਜੀ, ਮਿਲ ਜਾਂਦਾ, ਕੀ ਹੋ ਗਿਆ? ਅਸੀਂ ਆਪਣੀ ਵੀ ਤੇ ਉੱਤੇ ਪ੍ਰੋਸੀਡਿੰਗ ਕਰਨੀਆਂ ਨੇ, ਅਸੀਂ ਉਹਨੂੰ ਬੈਟਰੀ ਦੇ ਵਿੱਚ ਪਾਉਣਾ, ਅੱਗੇ ਤੇ ਅਪਲੋਡ ਕਰਨਾ, ਸਾਰਾ ਕੁਝ ਹੋਣਾ, ਫਿਰ ਤੁਹਾਨੂੰ ਭੇਜਦੇ ਹਾਂ, ਬੈਠੋ ਤੁਸੀਂ।
ਪਤਾ ਗੱਲ ਕਿਆ, ਮੈਂ ਇੱਕ ਮੁੰਡੇ ਕੋਲ ਸਮਾਨ ਜਿਹੜਾ ਕੜੇ, ਉਹ ਕਹਿੰਦਾ ਜਾਂ ਤਾਂ ਲੈ ਆਓ ਮੈਨੂੰ। ਮੈਂ ਕਿਹਾ ਪਤਾ ਲੱਗਾ ਮੈਂ ਚੋਲਾ ਪਾਇਆ ਵਾ ਤਾਂ ਰੋਕਿਆ ਮੈਨੂੰ, ਵੀ ਮੈਂ ਸ਼ਾਸਤਰ ਸਜਾਏ ਵੇ ਤਾਂ ਸੋਚਿਆ ਗੁਰੂ ਦਾ।
ਸਰ ਜੀ, ਝੋਲਾ ਪਾਇਆ ਉਹ ਮੁੰਡਾ ਵੀ ਤੁਹਾਡਾ ਹੋ ਜਾਣਾ ਕਲੀਅਰ, ਉਹਨੇ ਵੀ ਝੋਲਾ ਪਾਇਆ ਨਾ ਕਿ ਨਹੀਂ?
ਹਾਂ, ਬਸ ਉਹੀ।
ਰੌਲਾ ਉਹ ਨਹੀਂ ਹੈਗਾ, ਤੁਹਾਨੂੰ ਪਿੱਛੋਂ ਕੁਛ ਸਾਡੀ ਹਕੂਮਤ ਨਹੀਂ ਆ, ਤੁਹਾਡੀ ਹਕੂਮਤ, ਤੁਹਾਨੂੰ ਨਹੀਂ ਪਤਾ, ਲੇਕਿਨ ਤੁਸੀਂ ਉਸ ਲਿਸਟ ਦੇ ਵਿੱਚ ਹੈਗੇ ਹੋ।
ਮੈਨੂੰ ਇਹ ਨਾ ਆਪਣੀ ਸਿੱਖ ਸੰਗਤ ਦੀਆਂ ਜਿੱਦਾਂ ਪੰਜ ਛੇ ਲਾਈਨਾਂ ਲੱਗੀਆਂ ਵਾ, ਉਹਦੇ ਵਿੱਚ ਦੇਖੋ ਮੈਨੂੰ ਇਸ ਤਰ੍ਹਾਂ ਸਾਬਤ ਕਰ ਦਿੱਤਾ ਉਹਨੇ ਵੀ ਜਿੱਦਾਂ ਮੈਂ ਕੋਈ ਕਤਲ ਕੀਤਾ ਹੁੰਦਾ ਜਾਂ ਮੇਰੇ ਕੋਈ ਅੱਤਵਾਦੀਆਂ ਨਾਲ ਸੰਬੰਧ ਹੁੰਦੇ ਜਾਂ ਫਿਰ ਕੋਈ ਵੱਖਵਾਦੀਆਂ ਨਾਲ ਹੁੰਦੇ, ਇਸ ਤਰ੍ਹਾਂ ਮੈਨੂੰ ਮਹਿਸੂਸ ਨਹੀਂ ਕਰਾ ਦਿੱਤਾ ਉੱਥਾ। ਉਹਦੇ ਬਾਅਦ ਸੰਗਤ ਵੀ ਸੋਚੀ ਗਈ ਵੀ ਇਹ ਇਹ ਕੋਈ ਚੱਕਰ ਵੱਡਾ ਪੈ ਗਿਆ, ਜਦ ਕਿ ਇੱਦਾਂ ਦਾ ਕੋਈ ਇਸ਼ੂ ਹੈ ਨਹੀਂ। ਤੇ ਮੈਂ ਬਾਰ-ਬਾਰ ਪੁੱਛਿਆ ਇਸ਼ੂ ਕਿਆ, ਇਸ਼ੂ ਉਹਨਾਂ ਕੋਲ ਕੋਈ ਹੈ ਨਹੀਂ ਦੱਸਣ ਦਾ। ਭਾਜੀ ਮੇਰੀ ਗੱਲ ਤਾਂ ਸੁਣੋ, ਮੈਨੂੰ ਕੋਈ ਪਾਸਪੋਰਟ ਤਾਂ ਦੋ, ਮੈਂ ਜਾਂਦਾ।
ਸਰ ਜੀ, ਮਿਲ ਜਾਂਦਾ, ਕੀ ਹੋ ਗਿਆ? ਅਸੀਂ ਆਪਣੀ ਵੀ ਤੇ ਉੱਤੇ ਪ੍ਰੋਸੀਡਿੰਗ ਕਰਨੀਆਂ ਨੇ, ਅਸੀਂ ਉਹਨੂੰ ਬੈਟਰੀ ਦੇ ਵਿੱਚ ਪਾਉਣਾ, ਅੱਗੇ ਤੇ ਅਪਲੋਡ ਕਰਨਾ, ਸਾਰਾ ਕੁਝ ਹੋਣਾ, ਫਿਰ ਤੁਹਾਨੂੰ ਭੇਜਦੇ ਹਾਂ, ਬੈਠੋ ਤੁਸੀਂ।
ਪਤਾ ਗੱਲ ਕਿਆ, ਮੈਂ ਇੱਕ ਮੁੰਡੇ ਕੋਲ ਸਮਾਨ ਜਿਹੜਾ ਕੜੇ, ਉਹ ਕਹਿੰਦਾ ਜਾਂ ਤਾਂ ਲੈ ਆਓ ਮੈਨੂੰ। ਮੈਂ ਕਿਹਾ ਪਤਾ ਲੱਗਾ ਮੈਂ ਚੋਲਾ ਪਾਇਆ ਵਾ ਤਾਂ ਰੋਕਿਆ ਮੈਨੂੰ, ਵੀ ਮੈਂ ਸ਼ਾਸਤਰ ਸਜਾਏ ਵੇ ਤਾਂ ਸੋਚਿਆ ਗੁਰੂ ਦਾ।
ਸਰ ਜੀ, ਝੋਲਾ ਪਾਇਆ ਉਹ ਮੁੰਡਾ ਵੀ ਤੁਹਾਡਾ ਹੋ ਜਾਣਾ ਕਲੀਅਰ, ਉਹਨੇ ਵੀ ਝੋਲਾ ਪਾਇਆ ਨਾ ਕਿ ਨਹੀਂ?
ਹਾਂ, ਬਸ ਉਹੀ।
ਰੌਲਾ ਉਹ ਨਹੀਂ ਹੈਗਾ, ਤੁਹਾਨੂੰ ਪਿੱਛੋਂ ਕੁਛ ਸਾਡੀ ਹਕੂਮਤ ਨਹੀਂ ਆ, ਤੁਹਾਡੀ ਹਕੂਮਤ, ਤੁਹਾਨੂੰ ਨਹੀਂ ਪਤਾ, ਲੇਕਿਨ ਤੁਸੀਂ ਉਸ ਲਿਸਟ ਦੇ ਵਿੱਚ ਹੈਗੇ ਹੋ। ਤੁਹਾਨੂੰ ਕਿਹਾ ਤਸੱਲੀ ਦੇ ਨਾਲ ਬਾਈ, ਉਹ ਕਿਉਂ ਪਰੇਸ਼ਾਨ ਹੋ ਰਹੇ ਹੋ?
ਯਾਰ ਸਾਡੀ ਹਕੂਮਤ ਨਾਲ ਸਾਡਾ ਉਕਾਇਆ ਹੁੰਦਾ ਤੁਹਾਨੂੰ ਉੱਥਾ ਇਹ ਸਾਡੇ ਉਹਦੇ।
ਦੇਖੋ ਸਰ ਜੀ, ਸਾਡੇ ਮੱਥੇ ਲੱਗਣ ਦਾ ਤੁਹਾਨੂੰ ਫਾਇਦਾ ਕੋਈ ਨਹੀਂ। ਮੈਂ ਤੁਹਾਨੂੰ ਗੱਲ ਦੱਸਤੀ, ਤੁਸੀਂ ਬਾਰ-ਬਾਰ ਮੇਰੇ ਕੋਲ ਆਣ ਡੇ ਹੋ। ਇਹ ਨਾ ਨਹੀਂ ਜਾਵਾਂ ਨਹੀਂ, ਤੁਸੀਂ ਬਾਈ ਜਦੋਂ ਤੁਹਾਡਾ ਤੁਹਾਡਾ ਕੰਮ ਹੋਏਗਾ, ਅਸੀਂ ਤੁਹਾਨੂੰ ਆਪ ਟੋਰ ਦਿਆਂਗੇ।
ਮੈਂ ਮੈਂ ਜਾਵਾਂ ਨਾ ਫਿਰ ਜੇ ਮੈਂ
ਫਿਲਹਾਲ ਬਾਈ
ਪਤਾ ਕਿੱਦਾਂ ਫਿਰ ਸਾਡੀ ਹਕੂਮਤ ਨੇ ਤਾਂ ਕਲੀਅਰ ਕਰਕੇ ਭੇਜਿਆ ਸਾਡਾ ਵੀਜ਼ਾ ਉੱਥੋਂ।
हाँ, क्या हुआ?
ਆ ਜਾਓ ਮੈਂ ਬਤਾਊਂ। ਪਤਾ ਕਿੱਦਾਂ ਸਾਡਾ ਉਧਰੋਂ ਪਾਸ ਹੋ ਕੇ ਆਇਆ ਜੀ ਵੀਜ਼ਾ,
अच्छा, आराम से बताएं, क्या हुआ, क्या मसला क्या है?
मेरा पासपोर्ट लगा, आपने वीजा दिया, आपकी सरकार ने आपकी सरकार ने मेरे को वीजा दिया, तो ये देखिए और मेरा इतना सामान है, मैं इसको कहाँ लेके जाऊँ?
हम्म, नहीं, मसला क्या हुआ है? मसला
पता नहीं, मिस्टेक का पासपोर्ट का बता रहे हैं। मैं कहा चलो जो नहीं देना वीजा मेरे को भेज दो, ज़्यादा मेरे को पहले नहीं वीजा देते, ठीक है नहीं, ज़्यादा मेरे को पहले वीजा ना देते तो मैं चला जाता। आपकी गवर्नमेंट ने दिया, हमारी गवर्नमेंट ने भी दे दिया।
नहीं, बात सुने, आपका पासपोर्ट का मसला क्या है? हुआ क्या है?
पता नहीं है, पासपोर्ट इशू बता रहे हैं, पासपोर्ट इशू बता रहे हैं। मैं कहा बताइए मेरे को क्या मसला है। आपकी हुकूमत ने हमें वो दिया ना वीजा,
हम्म, अच्छा, मैं देखता हूँ, पता करता हूँ।
तो हम- हमारे जो उधर इमिग्रेशन हुआ उन्होंने हमें नहीं रोका।
नहीं, उनकी अपनी पॉलिसीज है, हमारी अपनी पॉलिसीज हैं।
वो मेरे को इशू नहीं पता चल रहा अभी क्या इशू हुआ।
मैं आप बैठे, मैं बताता हूँ।
देखो मैं दूसरी तरफ आया हूँ, मैं यात्रा के लिए जा रहा हूँ गुरु अर्जन देव जी के गुरुपुरब पे, शहीदी पे, तो मैंने बाना पाया हुआ है, मेरे को तो रोका है या कोई कारण है, कोई इशू है, कुछ भी तो पता चले।
हम्म, बताता हूँ।
चलो ब- जैसा भी है, क्योंकि मैं फिर देखता हूँ कैसे बनता है।
तो दो घंटे हो गए मेरे को तो यहाँ बैठे, मेरे साथ वाले चल गए।
मैं पूछता हूँ उसको।
हाँ, पूछ के आप बताइए। ਦੁੱਖ ਨਾਲ ਕਹਿੰਦਾ ਮੈਂ ਇੱਕ ਗੱਲ ਵੀ ਅਸੀਂ ਅਰਦਾਸ ਦੇ ਵਿੱਚ ਤਾਂ ਕਹਿੰਦੇ ਹਾਂ ਵੀ ਜਿਨ੍ਹਾਂ ਗੁਰਧਾਮਾਂ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ੋ ਮਹਾਰਾਜ ਜੀ, ਪਰ ਸੰਗਤਾਂ ਹੀ ਨਹੀਂ ਜਾਂਦੀਆਂ। ਕਾਹਤੇ ਨਹੀਂ ਜਾਂਦੀਆਂ ਮੈਨੂੰ ਨਹੀਂ ਪਤਾ ਕਾਰਨ ਕਿਆ, ਲੋਕਾਂ ਦੇ ਮਨਾਂ ਦੇ ਵਿੱਚ ਕਿਆ, ਕਾਹਤੇ ਨਹੀਂ ਜਾਂਦੇ। ਇੰਨਾ ਖਰਚਾ ਹੋਣ ਦੇ ਬਾਵਜੂਦ ਵੀ ਜੇ ਸਾਰੀ ਦਿਹਾੜੀ 'ਚ ਦਸ ਵੀਹ ਬੰਦੇ ਜਾਣ ਤਾਂ ਫਿਰ ਕਿਆ ਹੈ। ਪਹਿਲਾਂ ਤਾਂ ਅਸੀਂ ਸੱਤਰ ਸਾਲ 'ਤੇ ਉਸ ਗੁਰਧਾਮਾਂ ਨੂੰ ਦੂਰ ਤੇ ਦੀਰ ਦੂਰਬੀਨ ਨਾਲ ਦੇਖਦੇ ਰਹੇ, ਅੱਜ ਕੋਲ ਜਾਣ ਦਾ ਮੌਕਾ ਹੈ ਅਤੇ ਅਸੀਂ ਜਾਂਦਾ ਨਹੀਂ ਉੱਥੇ। ਉੱਥੇ ਮੋਹਰ ਨਹੀਂ ਲੱਗਦੀ, ਪਾਸਪੋਰਟ ਜ਼ਰੂਰੀ ਹੈ ਪਰ ਮੋਹਰ ਨਹੀਂ ਲੱਗਦੀ ਹੈ। ਅਤੇ ਸਰਕਾਰ ਨੂੰ ਵੀ ਮੈਂ ਇਹੀ ਅਪੀਲ ਕਰਦਾ ਵੀ ਉੱਥਾ ਵੀ ਜਿਹੜਾ ਉਹ ਚਾਰਜ ਹੈ ਥੋੜ੍ਹਾ ਘਟਾਇਆ ਜਾਵੇ ਤਾਂ ਜੋ ਕਿ ਜਿੰਨੇ ਗਰੀਬ ਬੰਦੇ ਸਾਡੇ ਵਰਗੇ ਜਾਂ ਹੋਰ ਸਾਰੇ ਦਰਸ਼ਨ ਕਰ ਸਕਣ।
ਤੁਸੀਂ ਪਾਕਿਸਤਾਨ ਵਿੱਚ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਗਏ ਸੀ, ਪਤਾ ਲੱਗਿਆ ਕਿ ਤੁਹਾਡੇ ਨਾਲ ਕੁਛ ਮਾੜਾ ਵਤੀਰਾ ਕੀਤਾ ਗਿਆ, ਤੁਹਾਨੂੰ ਉੱਥੋਂ ਵਾਪਸ ਭੇਜ ਦਿੱਤਾ। ਕੀ ਕਾਰਨ ਬਣੇ, ਉਸ ਬਾਰੇ ਦੱਸ ਦਿਓ।
ਦੇਖੋ ਜੀ, ਮੇਰਾ ਵੀਜ਼ਾ ਆਇਆ ਤਾ ਸੱਤ ਜੂਨ ਨੂੰ, ਮੈਂ ਇੱਥੋਂ ਗਿਆ ਅਤੇ ਅੱਠ ਜੂਨ ਨੂੰ ਅਸੀਂ ਉੱਥੇ ਐਂਟਰ ਕਰਨਾ ਤਾ ਆਪਣਾ ਵਾਹਗਾ ਬਾਰਡਰ ਪਾਕਿਸਤਾਨ ਦੇ ਵਿੱਚ। ਪਹਿਲਾਂ ਮੇਰੀ ਇੰਡੀਅਨ ਜਿਹੜੀ ਇਮੀਗ੍ਰੇਸ਼ਨ ਹੈ ਉੱਥੇ ਹੋਈ, ਸਾਰੇ ਕਾਗਜ਼ੀ ਕਾਰਵਾਈ ਹੋਈ। ਉਹ ਕਲੀਅਰ ਕਰਨ ਤੋਂ ਬਾਅਦ ਮੈਂ ਜਦੋਂ ਪਾਕਿਸਤਾਨ ਆਪਣਾ ਇਮੀਗ੍ਰੇਸ਼ਨ 'ਚ ਪਹੁੰਚਿਆ ਅਤੇ ਉੱਥੇ ਨਾ ਮੇਰੇ ਚਲੋ ਕਾਗਜ਼ ਪੱਤਰ ਚੈੱਕ ਹੋਏ, ਕਾਗਜ਼ ਪੱਤਰਾਂ ਦੇ ਵਿੱਚ ਉਹਨੇ ਮੈਨੂੰ ਰਿਸੀਵ ਕਰ ਲਿਆ ਵੀ ਬੰਦਾ ਇੱਥੇ ਆ ਗਿਆ, ਠੀਕ ਹੈ। ਅਤੇ ਜਦੋਂ ਮੈਨੂੰ ਥੋੜ੍ਹਾ ਟਾਈਮ ਹੋਇਆ ਤਾਂ ਉਹਦੇ ਬਾਅਦ ਮੈਨੂੰ ਫੇਰ ਬੁਲਾਇਆ ਗਿਆ ਵੀ ਤੁਸੀਂ ਵਾਪਸ ਆਓ। ਵਾਪਸ ਆਉਣੇ ਤੋਂ ਬਾਅਦ ਜਦੋਂ ਮੈਂ ਪੁੱਛਿਆ ਵੀ ਚੱਕਰ ਕਿਆ, ਉਹ ਕਹਿੰਦੇ ਤੁਹਾਡਾ ਕੋਈ ਇਸ਼ੂ ਹੈ, ਉਹ ਕਲੀਅਰ ਕਰਨਾ ਪੈਣਾ। ਮੈਂ ਕਿਹਾ ਚਲੋ ਇਸ਼ੂ ਆ ਜਾਂਦੇ ਆ, ਕੋਈ ਚੱਕਰ ਨਹੀਂ, ਵੀਜ਼ਿਆਂ ਦੇ ਵਿੱਚ ਇਸ਼ੂ ਆ ਜਾਂਦੇ, ਕੋਈ ਬੜੀ ਗੱਲ ਨਹੀਂ ਹੈਗੀ। ਮੈਂ ਚਲੋ ਥੋੜ੍ਹਾ ਟਾਈਮ ਬੈਠਿਆ, ਫਿਰ ਉਹ ਮੈਨੂੰ ਕਹਿੰਦੇ ਤੁਸੀਂ ਜੀ ਇੱਕ ਕਮਰੇ ਦੇ ਵਿੱਚ ਜਾਓ। ਚਲੋ ਕਮਰੇ 'ਚ ਲੈ ਗਏ, ਇੱਕ ਘੰਟਾ ਮੈਨੂੰ ਉਹਨੇ ਉਸ ਕਮਰੇ ਦੇ ਵਿੱਚ ਰੱਖਿਆ। ਅਤੇ ਫਿਰ ਮੈਂ ਜਦੋਂ ਅਧਿਕਾਰੀਆਂ ਨੂੰ ਕਿਹਾ ਵੀ ਭਾਈ ਤੁਸੀਂ ਮੈਨੂੰ ਦੱਸੋ ਵੀ ਮੇਰਾ ਕਿਆ ਚੱਕਰ, ਕਿਆ ਬਣਿਆ, ਕਿਆ ਕਿਆ ਤੁਹਾਡੇ ਨੌਲੇਜ ਦੇ ਵਿੱਚ ਹੈ। ਉਹ ਕਹਿੰਦੇ ਜੀ ਇਹ ਅਸੀਂ ਆਪਣੀ ਮਰਜ਼ੀ ਨਾਲ ਕਰਾਂਗੇ, ਤੁਹਾਨੂੰ ਬਾਅਦ 'ਚ ਦੱਸਾਂਗੇ। ਮੈਂ ਕਿਹਾ ਚਲੋ ਠੀਕ ਹੈ, ਬਾਅਦ ਵਿੱਚ ਦੱਸ ਦਿਓ। ਕਾਫੀ ਸਮਾਂ ਬੀਤਣ ਤੋਂ ਬਾਅਦ ਜਦੋਂ ਫਿਰ ਮੈਂ ਉਹਨਾਂ ਅਧਿਕਾਰੀਆਂ ਦੇ ਕੋਲ ਗਿਆ ਤਾਂ ਅੱਧੇ ਘੰਟੇ ਬਾਅਦ ਫਿਰ ਇੱਕ ਅਧਿਕਾਰੀ ਆਇਆ ਜੋ ਕਿ ਉਹਨਾਂ ਦਾ ਵੱਡਾ ਅਧਿਕਾਰੀ ਤਾ ਇਮੀਗ੍ਰੇਸ਼ਨ ਵਿਭਾਗ ਦਾ। ਉਹਨਾਂ ਨੇ ਕਿਆ ਕੀਤਾ, ਮੇਰੀ ਜਾਂਚ ਪੜਤਾਲ ਪੂਰੀ ਕੀਤੀ ਅਤੇ ਉਹਨਾਂ ਨੇ ਮੈਨੂੰ ਸਵਾਲ ਕੀਤੇ, ਤਕਰੀਬਨ ਚਾਲੀ ਕੁ ਮਿੰਟ ਮੈਨੂੰ ਲੱਗਦਾ ਕਾਫੀ ਟਾਈਮ ਸਵਾਲ ਜਵਾਬ ਹੁੰਦੇ ਰਹੇ। ਉਹਦੇ ਵਿੱਚ ਉਹ ਮੈਨੂੰ ਪੁੱਛਦੇ ਰਹੇ ਵੀ ਤੂੰ ਬਾਣਾ ਇਹ ਪਾਇਆ ਹੈ, ਇਹ ਕਾਹਤੇ ਪਾਇਆ? ਮੈਂ ਕਿਹਾ ਸਾਡੇ ਗੁਰੂ ਦੀ ਨਿਸ਼ਾਨੀ ਹੈ ਤਾਂ ਮੈਂ ਪਾਇਆ ਹੈ। ਫਿਰ ਕਹਿੰਦੇ ਬਾਕੀਆਂ ਨੇ ਕਾਹਤੇ ਨਹੀਂ ਪਾਇਆ ਵਾ, ਜਾਂ ਉਹ ਦੂਜੇ ਖੜ੍ਹੇ ਉਹ ਨਹੀਂ ਕਾਹਤੇ ਨਹੀਂ ਪਾਇਆ? ਮੈਂ ਕਿਹਾ ਜੀ ਮੈਂ ਇੱਕ ਅੰਮ੍ਰਿਤਧਾਰੀ ਸਿੰਘ ਹੈ, ਮੈਂ ਇੱਕ ਨਿਹੰਗ ਸਿੰਘ ਨਾਲ ਨਿਹੰਗ ਸਿੰਘਾਂ ਵਾਂਗੂ ਮੈਂ ਬਾਣਾ ਪਾ ਕੇ ਰੱਖਦਾ ਅਤੇ ਮੈਂ ਤਾਂ ਪਾਉਂਦਾ ਬਈ ਸਾਨੂੰ ਇਹ ਅਲਾਊਡ ਹੈ। ਅਤੇ ਫਿਰ ਮੈਨੂੰ ਕਹਿੰਦੇ ਜਿਹੜੀ ਆਹ ਕਿਰਪਾਨ ਪਾਈ ਵੀ ਇਹ ਤੁਸੀਂ ਕਾਹਤੇ ਪਾਈ ਵੀ?
ਮੈਂ ਕਿਹਾ ਸਾਡੇ ਗੁਰੂ ਦੇ ਸ਼ਾਸਤਰ ਹੈ। ਅਤੇ ਫਿਰ ਜਿੱਦਾਂ ਸਾਰੇ ਕੜਾ ਕੜਾ ਮੇਰੇ ਹੱਥ 'ਚ ਦੇਖਿਆ ਵੀ ਕਾਹਤੇ ਪਾਇਆ ਕੜਾ, ਅਤੇ ਮੈਂ ਕਿਹਾ ਜੀ ਸਾਨੂੰ ਪੰਜ ਕਕਾਰ ਦਿੱਤੇ ਜਾਂਦੇ ਹੈ ਅਤੇ ਪੰਜੇ ਹੋਣੇ ਚਾਹੀਦੇ ਜ਼ਰੂਰੀ, ਤਾਂ ਉਹ ਸੰਪੂਰਨ ਸਿੱਖ ਹੁੰਦਾ ਹੈ ਗੁਰੂ ਮਹਾਰਾਜ ਦਾ। ਅਤੇ ਕਹਿੰਦੇ ਫਿਰ ਇਹ ਸਿੱਖ ਨਹੀਂ ਹੈਗੇ ਜੇ ਜਿਹੜੇ ਹੈਗੇ। ਮੈਂ ਕਿਹਾ ਜੀ ਮੈਂ ਇਹਨਾਂ ਨੂੰ ਇੱਦਾਂ ਨਹੀਂ ਕਹਿੰਦਾ ਵੀ ਸਿੱਖ ਨਹੀਂ ਹੋ ਹੋਊਗੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਸਾਨੂੰ ਬਖਸ਼ਿਆ ਨਾ ਵੀ ਆਹ ਪੰਜ ਕਕਾਰ, ਅਤੇ ਜਾਣੀ ਉਹ ਚਾਲੀ ਪੰਤਾਲੀ ਮਿੰਟ ਤਾਂ ਸਵਾਲ ਮੈਨੂੰ ਆਹ ਮੇਰੇ ਬਾਣੇ 'ਤੇ, ਮੇਰੇ ਸ਼ਾਸਤਰਾਂ 'ਤੇ, ਜਾਂ ਮੈਂ ਦਮਾਲਾ ਵੱਡਾ ਬੰਨ੍ਹਿਆ ਤਾਂ ਵੀ ਤੁਸੀਂ ਇੱਦਾਂ ਵੀ ਕਿ ਕਾਹਤੇ ਇੱਦਾਂ ਪਾਉਂਦੇ ਹੋ, ਇਹ ਗੱਲਾਂ ਮੇਰੇ ਨਾਲ ਕਾਫੀ ਟਾਈਮ ਹੁੰਦੀਆਂ ਰਹੀਆਂ। ਤਕਰੀਬਨ ਉਹ ਗੱਲਾਂ ਹੋਣ ਤੋਂ ਬਾਅਦ ਚਲੋ ਉਸ ਅਧਿਕਾਰੀ ਨੇ ਜੀ ਕਿਹਾ ਜੀ ਚਲੋ ਤੁਸੀਂ ਉੱਥੇ ਹੋਰ ਕੋਈ ਆ ਗਏ, ਉਹਨੇ ਮੈਨੂੰ ਕਿਹਾ ਦੂਜੇ ਕਮਰੇ 'ਚ ਚਲੋ। ਦੂਜੇ ਕਮਰੇ 'ਚ ਲੈ ਗਏ। ਦੂਜੇ ਕਮਰੇ ਦੇ ਵਿੱਚ ਲਿਜਾ ਕੇ ਕਾਫੀ ਟਾਈਮ ਬੈਠਿਆ ਰਿਹਾ, ਨਾ ਤਾਂ ਉੱਥੇ ਪੱਖਾ ਨਾ ਪਾਣੀ, ਜਾਣੀ ਕੁੰਡਾ ਲਾ ਦਿੱਤਾ ਬਾਹਰ 'ਤੇ, ਜਿੱਦਾਂ ਆਮ ਅਸੀਂ ਭੇੜ ਦਿੰਦੇ ਕੁੰਡੇ, ਇੱਦਾਂ ਭੇੜ ਦਿੱਤਾ। ਉੱਥੇ ਗਰਮੀ ਦੇਖ ਲਓ, ਇਸ ਵੇਲੇ ਟੈਂਪਰੇਚਰ ਕਿਆ। ਮੈਂ ਬੈਠਾ ਰਿਹਾ ਉੱਥੇ ਕਾਫੀ ਟਾਈਮ। ਬੈਠਣ ਤੋਂ ਬਾਅਦ ਮੈਂ ਫੇਰ ਅਧਿਕਾਰੀਆਂ ਕੋਲ ਮਿੰਨਤ ਕਰਨ ਗਿਆ ਬਈ ਦੇਖੋ ਮੈਨੂੰ ਤੁਸੀਂ ਹਰਾਸਮੈਂਟ ਨਾ ਕਰੋ, ਜੇ ਕੋਈ ਇਸ਼ੂ ਹੈਗਾ ਆ ਤਾਂ ਮੈਨੂੰ ਦੱਸੋ, ਕਲੀਅਰ ਕਰੋ, ਜੇ ਮੈਂ ਅੱਗੇ ਨਹੀਂ ਜਾ ਸਕਦਾ ਤੁਸੀਂ ਮੈਨੂੰ ਪਿੱਛੇ ਭੇਜ ਦਿਓ। ਉਹ ਕਹਿੰਦੇ ਉਹ ਤਾਂ ਅਸੀਂ ਆਪਣੀ ਮਰਜ਼ੀ ਨਾਲ ਭੇਜਾਂਗੇ ਜਿੱਦਾਂ ਸਾਡਾ ਮਨ ਕਰੂਗਾ। ਮੈਂ ਕਿਹਾ ਚਲੋ ਠੀਕ ਆ, ਤੁਸੀਂ ਮੌਕੇ ਦੇ ਅਫਸਰ ਆ ਭਾਈ। ਉਹ ਫਿਰ ਮੈਨੂੰ ਉਸ ਕਮਰੇ 'ਚ ਫੇਰ ਭੇਜ ਦਿੱਤਾ। ਉੱਥੋਂ ਕਾਫੀ ਟਾਈਮ ਬੀਤਣ ਤੋਂ ਬਾਅਦ ਦੋ ਅਧਿਕਾਰੀ ਫੇਰ ਆਏ। ਉਹਨੇ ਅਧਿਕਾਰੀਆਂ ਨੇ ਕੀਤਾ, ਕਹਿੰਦੇ ਜੀ ਹੁਣ ਤੁਸੀਂ ਇੱਥੇ ਨਹੀਂ ਬੈਠ ਸਕਦੇ। ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਉਹ ਹੋਰ ਪਾਸੇ ਲੈ ਗਏ। ਇੱਕ ਮੈਨੂੰ ਮੰਜਾ ਜਿਹਾ ਡਾਹ ਦਿੱਤਾ ਸਾਈਡ ਨੂੰ, ਜਿੱਥੇ ਕੋਈ ਆਮ ਮੰਜਾ ਜਿਹਾ ਉਹ ਨੁਆਰ ਦਾ ਬੁਣਿਆ ਤਾਂ ਉਹਦੇ ਪਰ ਬੈਠੇ ਗਿਆ ਕਾਫੀ ਟਾਈਮ। ਉਹਦੇ ਬਾਅਦ ਕਾਫੀ ਟਾਈਮ ਜਦੋਂ ਦੇਖਿਆ ਵੀ ਸਮਾਂ ਬੀਤ ਗਿਆ, ਸਾਰੇ ਮੈਨੂੰ ਇਹ ਨਾ ਆਪਣੀ ਸਿੱਖ ਸੰਗਤ ਦੀਆਂ ਜਿੱਦਾਂ ਪੰਜ ਛੇ ਲਾਈਨਾਂ ਲੱਗੀਆਂ ਵਾ, ਉਹਦੇ ਵਿੱਚ ਦੇਖੋ ਮੈਨੂੰ ਇਸ ਤਰ੍ਹਾਂ ਸਾਬਤ ਕਰ ਦਿੱਤਾ ਉਹਨੇ ਵੀ ਜਿੱਦਾਂ ਮੈਂ ਕੋਈ ਕਤਲ ਕੀਤਾ ਹੁੰਦਾ ਜਾਂ ਮੇਰੇ ਕੋਈ ਅੱਤਵਾਦੀਆਂ ਨਾਲ ਸੰਬੰਧ ਹੁੰਦੇ ਜਾਂ ਫਿਰ ਕੋਈ ਵੱਖਵਾਦੀਆਂ ਨਾਲ ਹੁੰਦੇ, ਇਸ ਤਰ੍ਹਾਂ ਮੈਨੂੰ ਮਹਿਸੂਸ ਨਹੀਂ ਕਰਾ ਦਿੱਤਾ ਉੱਥਾ। ਉਹਦੇ ਬਾਅਦ ਸੰਗਤ ਵੀ ਸੋਚੀ ਗਈ ਵੀ ਇਹ ਇਹ ਕੋਈ ਚੱਕਰ ਵੱਡਾ ਪੈ ਗਿਆ, ਜਦ ਕਿ ਇੱਦਾਂ ਦਾ ਕੋਈ ਇਸ਼ੂ ਹੈ ਨਹੀਂ। ਤੇ ਮੈਂ ਬਾਰ-ਬਾਰ ਪੁੱਛਿਆ ਇਸ਼ੂ ਕਿਆ, ਇਸ਼ੂ ਉਹਨਾਂ ਕੋਲ ਕੋਈ ਹੈ ਨਹੀਂ ਦੱਸਣ ਦਾ। ਆਹ ਮੇਰਾ ਵੀਜ਼ਾ ਲੱਗਿਆ ਹੈ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਆਹ ਮੇਰਾ ਵੀਜ਼ਾ ਹੈ, ਆਹ ਇੰਡੀਅਨ ਉਹਦੀ ਆਪਣਾ ਇਮੀਗ੍ਰੇਸ਼ਨ ਦੀ ਮੋਹਰ ਲੱਗੀ ਹੈ, ਆਹ ਪਾਕਿਸਤਾਨ ਦੀ ਲੱਗੀ ਆ, ਆਹ ਮੇਰਾ ਵੀਜ਼ਾ ਹੈ। ਇਹ ਕਰਨ ਤੋਂ ਬਾਅਦ ਵੀ ਮੈਨੂੰ।